ਕੇ ਭੱਜ ਕੇ ਭੱਜ ਕੇ ਭੱਜ ਕੇ ਲਿਆ ਲਿਆ ਉਹਨੂੰ। ਬੁਲਾ ਲਾ ਬੁਲਾ ਲਾ ਬੁਲਾ ਲਾ ਉਹਨਾਂ ਨੂੰ।
ਨਾ ਚਲੋ
ਉਹਨਾਂ ਨੂੰ ਬੁਲਾਓ ਫੋਨ ਕਰਕੇ।
ਫੋਨ ਕਾ ਬੁਲਾ।
ਚਾਰ ਜਣਾ ਬਹਿ ਕੇ ਤੁਸੀਂ
ਚਾਰ ਜਣੇ ਮੋਟਰਸਾਈਕਲ।
ਸਾਡੀ ਮਾਂ ਨੂੰ ਪੁੱਤ ਨਹੀਂ ਲੱਭਣੇ, ਤੈਨੂੰ ਯਾਰ ਬਥੇਰੇ। ਤੁਸੀਂ ਵਰਡਿੰਗ ਵੇਖੋ ਕਿ ਆਪਣੇ ਮੋਟਰਸਾਈਕਲ ਤੇ ਵਰਡਿੰਗ ਦੇਖੋ ਤੁਸੀਂ ਕਿੰਨੀ ਵਧੀਆ ਲਿਖਾਈ ਹੈ, ਜਿੰਦਾਬਾਦ ਬਾਪੂ, ਜੋ ਕਿ ਤੁਸੀਂ ਦੇਖ ਰਹੇ ਹੋ ਕਿ ਐਕਸ ਰੋਹਿਤ।
ਉਰੇ ਆ ਓਏ, ਉਰੇ ਆ, ਉਰੇ ਉਰੇ ਆ, ਭੱਜ ਕੇ ਭੱਜ।
ਆ ਗਿਆ ਮੋਟਰਸਾਈਕਲ ਤੁਸੀਂ ਦੱਸੋ।
ਚਾਰ ਬਟੇ ਮੈਂ ਫਰੈਂਡ ਨਾਲ ਚੱਲੇ ਬਸ ਸਕੂਲ।
ਇਹਨੂੰ ਇਹਨੂੰ ਪੁੱਛੋ ਪਹਿਲਾਂ ਉਹਨੂੰ।
ਕੀ ਨਾਮ ਹੈ ਕਾਕਾ ਤੇਰਾ?
ਕਾਕਾ ਮੋੜ ਅੱਗੇ ਲੈ, ਅੱਗੇ ਆ ਜਾ, ਅੱਗੇ ਆ, ਅੱਗੇ।
ਕੀ ਨਾਮ ਹੈ? ਹੈ ਭੱਜਿਆ ਕਿਉਂ ਸੀ?
ਚਾਰ ਜਣੇ ਬੈਠੇ ਸੀ।
ਨਹੀਂ ਨਹੀਂ, ਚਾਰ ਜਣੇ ਬੈਠੇ ਭੱਜੇ ਕਿਉਂ ਸੀ? ਕੁੜੀਆਂ ਵਾਲੇ ਸਕੂਲ ਦੇ ਅੱਗੇ ਕਿਵੇਂ ਤੁਸੀਂ ਭੱਜੇ ਹੋ?
ਅਸੀਂ ਚੱਲੇ ਸੀਗੇ ਉਧਰ ਬॉयਜ਼ ਸਕੂਲ ਲੈਣ ਨੂੰ ਬੇਲਿਆਂ ਨੂੰ ਫਰੈਂਡ ਨੂੰ, ਤੇ ਉਹ ਅੱਗੋਂ ਆ ਗਏ ਤੇ
ਹੂੰ ਬॉयਜ਼ ਸਕੂਲ ਦੀ ਸੜਕ ਉਧਰ ਹੈ।
ਉਹਨਾਂ ਫੋਨ ਲਾ ਕੇ ਬੁਲਾ ਉਹਨੇ ਕਾਕਾ ਓਏ, ਉਹਨਾਂ ਫੋਨ ਲਾ ਕੇ ਬੁਲਾ ਉਹਨੇ।
ਹੈ ਉਹਨਾਂ ਨੂੰ ਬੁਲਾ ਲੈ।
ਨਹੀਂ ਚੱਕ ਨਹੀਂ ਚੱਕ ਨਹੀਂ, ਲੈ ਜਾਓ ਥਾਣੇ ਇਹਨਾਂ ਨੂੰ।
ਉਹਨੂੰ ਫੜਾ ਸੂਰਜ ਭਾਨ ਨੂੰ ਬੰਦਾ।
ਚਾਰ ਜਣੇ ਚੱਲੇ ਸੀ ਲੈਣ ਕਿਸੇ ਨੂੰ ਵੀ ਪਹਿਲਾਂ ਹੀ, ਚਾਰ ਜਣੇ ਮੋਟਰਸਾਈਕਲ ਤੇ, ਤੇ ਹੋਰ ਕਿੰਨਿਆਂ ਕਿੰਨਿਆਂ ਕੋਈ ਲੈ ਕੇ ਆਉਣਾ
ਇਹ ਵੀ ਸ਼ਰਮ ਨਹੀਂ, ਮਾਂ ਪਿਓ ਨੇ ਮਾਂ ਪਿਓ ਨੇ ਤਾਂ ਸਿਖਾਇਆ ਨੀ ਗਾ ਵੀ ਕਿਵੇਂ ਜਾਣਾ ਸੀ।
ਉਹਨੂੰ ਫੜੀ ਆਵੇ ਲੈਣ ਦਾ।
ਇਹਨੂੰ ਪੁੱਛੋ ਮੋਟਰਸਾਈਕਲ ਕਿਹੜਾ ਸੀ ਤੇ ਮੋਟਰਸਾਈਕਲ ਹੁਣੇ ਮੰਗਾਣਾ ਆਪਾਂ ਇੱਥੇ।
ਉਹਨਾਂ ਨੂੰ ਬੁਲਾਓ ਇੱਥੇ ਮੋਟਰਸਾਈਕਲ, ਉਹਨਾਂ ਨੂੰ ਫੋਨ ਕਰੋ।
ਨੇ ਚੱਕ ਕੇ ਚਲੀਏ ਥਾਣੇ ਦੇ ਉੱਤੇ, ਪੁੱਛਦੇ ਹਨ ਵੀ ਕਿੱਥੇ ਤੇਰਾ ਮੋਟਰਸਾਈਕਲ।
ਕਿਹੜਾ ਪਿੰਡ ਕਹਿੰਦਾ ਪਿਆ?
ਪਿੰਡ ਕਿਹੜਾ ਕਾਕਾ ਤੇਰਾ?
ਸ਼ਹਿਰ ਹੀ ਹੈ, ਸ਼ਹਿਰ ਹੀ ਹੈ, ਸ਼ਹਿਰ ਹੈ, ਸ਼ਹਿਰ।
ਪਿੰਡ ਕਿਹੜਾ ਤੇਰਾ ਹੈ? ਕਿਹੜੇ ਪਾਸੇ?
ਹਾਂ, ਸ਼ਹੀਦ ਭਗਤ ਸਿੰਘ ਕਲੋਨੀ।
ਸ਼ਹੀਦ ਭਗਤ ਸਿੰਘ ਕਲੋਨੀ ਕਿੱਥੇ ਗਈ ਏ?
ਉਹ ਸ਼ਾਰਟ ਸਕੂਲ ਕੋਲ।
ਤੇ ਇੱਥੇ ਕੀ ਕੰਮ ਹੈ ਤੇਰਾ?
ਕਈ ਜਾਣਾ ਅੰਕਲ ਜੀ, ਉਹ ਸਕੂਲੇ ਲੈਣ ਚੱਲੇ ਪਰ ਅੱਗੋਂ ਫਰੈਂਡ ਆ ਗਏ।
ਸਕੂਲੇ ਚਾਰ ਜਣੇ ਤੇ ਉੱਤੇ ਮੋਟਰਸਾਈਕਲ ਲਗੇ।
ਸਕੂਲ ਦਾ ਛੁੱਟੀ ਕਾਕੇ ਬੜੀ ਦੇਰ ਦੀ ਹੋ ਗਈ ਏ।
ਹਾਂਜੀ,
ਸਕੂਲ ਤਾਂ ਛੁੱਟੀ ਬੜੀ ਦੇਰ ਦੀ ਹੋ ਗਈ ਏ।
ਉਹ ਸਰ ਜੀ ਕਹੀ ਜਾਣਾ, ਉਹ ਲੈਣ ਗਏ ਸੀ, ਲੈਣ ਗਏ ਸੀਗੇ ਉਹਨਾਂ ਨੂੰ ਤੇ ਉਹ ਅੱਗੋਂ ਆ ਕੇ ਸਾਨੂੰ ਮਿਲ ਗਏ ਤੇ ਤੁਹਾਨੂੰ ਵਾਪਸ ਚਲੇ ਗਏ।
ਚਾ ਹੈ ਹਾਂ, ਨਹੀਂ ਨਹੀਂ, ਵਾਪਸ ਚੱਲੇ ਸੀ। ਤੂੰ ਕਹਿੰਦਾ ਕਿ ਅਸੀਂ ਸਕੂਲ ਚੱਲੇ ਪਹਿਲੇ, ਤੇਰੀ ਵਰਡਿੰਗ ਇਹ ਹੈ, ਠੀਕ ਹੈ।
ਹਾਂਜੀ,
ਹੁਣ ਤੂੰ ਕਹਿੰਦਾ ਕਿ ਅਸੀਂ ਵਾਪਸ ਚੱਲੇ ਸੀ।
ਗੱਲ ਸੁਣੋ।
ਹਾਂ, ਕੀ ਦੱਸੋ
ਮੈਂ ਕਿਹਾ ਨੇੜੇ ਆ ਗਿਆ।
ਜੀ ਬਾਈ ਜੀ, ਕੀ ਦਿੱਕਤਾਂ ਆ ਰਹੀਆਂ ਨੇ ਤੁਹਾਨੂੰ ਜੋ ਕਿ ਤੁਸੀਂ ਵੈਨਾਂ ਲੈ ਕੇ ਜਾਂਦੇ ਹੋ ਜਾਂ ਵੈਨਾਂ ਦੇ ਵਿੱਚ ਕੀ ਪ੍ਰੋਬਲਮ ਆ ਰਹੀਆਂ ਨੇ?
ਵੀਰ ਜੀ, ਬਹੁਤ ਜ਼ਿਆਦਾ ਪ੍ਰੋਬਲਮ ਹੈ। ਬੱਚੇ ਜਿਹੜੇ ਮੰਡੀਰ ਆ, ਬਹੁਤ ਤੰਗ ਕਰਦੀ ਜੀ। ਇੱਥੇ ਸੱਤਾਂ ਅੱਠਾਂ ਅੱਠਾਂ ਜਣੇ ਦਾ ਕਾਫਲਾ ਬਣ ਕੇ ਇੱਥੇ ਆਣ ਕੇ ਅਹ, ਮੰਨ ਲਓ ਖੜ ਜਾਂਦੇ ਆ। ਜੇ ਅਸੀਂ ਰੋਕਦੇ ਆ ਤੇ ਅੱਗੋਂ ਗੱਲ ਨੂੰ ਆਉਂਦੇ ਜੀ।
ਕੱਲੀਆਂ ਗੱਡੀਆਂ ਘੇਰਦੇ ਹੀ?
ਕੱਲੀ ਕੱਲੀ ਇੱਥੇ ਇਕੱਠ ਹੁੰਦਾ ਹੈ, ਅੱਗੋਂ ਜਾ ਕੇ ਜੀ ਜਦੋਂ ਕੱਲੇ ਕੱਲੇ ਹੋ ਜੀਦਾ, ਉੱਥੇ ਜਾ ਕੇ ਘੇਰ ਕੇ ਜੀ ਤੰਗ ਕਰਦੇ ਆ।
ਅੱਛਾ, ਕਿੱਥੇ ਜੀ ਕਰਕੇ, ਮਤਲਬ ਤੁਹਾਡੇ ਰੂਟ ਤੇ ਜਾ ਕੇ ਘੇਰਦੇ?
ਹਾਂਜੀ ਹਾਂਜੀ, ਮ- ਰੂਟ ਤੇ ਮੰਨ ਲਓ ਇੱਥੇ ਰੋਕਦੇ ਆ, ਅੱਗੇ ਰੂਟ ਤੇ ਜਾ ਕੇ ਫਿਰ ਕੱਲੇ ਕੱਲੇ ਨੂੰ ਚਾਰ ਚਾਰ ਜਣੇ ਮੋਟਰਸਾਈਕਲ ਅੱਗੇ ਪਿੱਛੇ ਲਾਉਂਦੇ ਆ ਜੀ, ਬਹੁਤ ਤੰਗ ਕਰਦੇ ਆ। ਅਸੀਂ ਤਾਂ ਬੜੇ ਪਰੇਸ਼ਾਨ ਆ ਇਹਨਾਂ ਮੰਡੀਰ ਤੋਂ। ਅੱਜ ਬੜਾ ਅੱਜ ਜਿਹੜਾ ਇਹਨਾਂ ਉਪਰਾਲਾ ਕੀਤਾ, ਬਹੁਤ ਵਧੀਆ ਲੱਗਾ ਜੀ।
ਤੁਸੀਂ ਦੇਖ ਰਹੇ ਹੋ ਜੋ ਕਿ ਸੰਸਥਾਵਾਂ ਵੱਲੋਂ ਪਹੁੰਚ ਕੇ ਵਹੀਕਲਾਂ ਨੂੰ ਰੋਕ ਕੇ ਚੈੱਕ ਕੀਤਾ ਜਾ ਰਿਹਾ ਹੈ, ਜੋ ਕਿ ਪਰੇਸ਼ਾਨੀਆਂ ਇਹਨਾਂ ਨੂੰ। ਹਾਂਜੀ ਬਾਬਾ ਜੀ, ਅੱਜ ਤੁਸੀਂ ਸੀਨੀਅਰ ਸੈਕੰਡਰੀ ਕੰਨਿਆ ਸਕੂਲ ਪਹੁੰਚੇ ਹੋ ਤੇ ਤੁਹਾਡਾ ਕੀ ਮਕਸਦ ਹੈ ਅੱਜ ਜੋ ਤੁਹਾਡੇ ਵੱਲੋਂ ਅੱਜ ਪੂਰੀ ਡਿਊਟੀ ਦਿੱਤੀ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਇੱਕ ਮੀਟਿੰਗ ਹੋਈ ਸੀ ਸ਼ਿਵ ਭਵਨ ਦੇ ਵਿੱਚ। ਸ਼ਿਵ ਭਵਨ ਦੇ ਮੀਟਿੰਗ ਦੇ ਵਿੱਚ ਇੱਕ ਮੇਰੇ ਵੀਰ ਨੇ, ਜੋਗਾ ਸਿੰਘ ਨੇ ਇੱਕ ਸਮੱਸਿਆ ਉਠਾਈ ਸੀ। ਇਸ ਤੋਂ ਪਹਿਲਾਂ ਹੀ ਵੈਸੇ ਅਸੀਂ ਇੱਥੇ ਕੰਮ ਕੀਤਾ ਵੀ ਕੁੜੀਆਂ ਸਕੂਲ ਕੋਲ ਬਹੁਤ ਅਹ, ਮੰਡੀਰ ਬਹੁਤ ਤੰਗ ਕਰਦੀ ਹੈ। ਸਾਡੀ ਇੱਕ ਮਨ ਚਲਿਆਂ ਨੂੰ, ਉਹ ਮੰਡੀਰ ਨੂੰ ਇੱਕ ਬੇਨਤੀ ਹੈ ਵੀ ਅੱਜ ਅਸੀਂ ਸਾਰੇ ਵੀਰ ਜੁੜਿਆ ਤੇ ਪਿਆਰ ਨਾਲ ਸਾਰਿਆਂ ਨੂੰ ਕਹਿ ਰਹੇ ਹਾਂ, ਇਹ ਸਾਰੀਆਂ ਹੀ ਸਾਡੀਆਂ ਧੀਆਂ ਭੈਣਾਂ ਨੇ, ਸਾਡੇ ਪਰਿਵਾਰਾਂ ਦੀਆਂ ਬੇਟੀਆਂ ਨੇ। ਜੇਕਰ ਇਹਨਾਂ ਧੀਆਂ ਨੂੰ ਤਕਲੀਫ ਆਈ ਤਾਂ ਪਹਿਲਾਂ ਸਾਨੂੰ ਆਈ। ਇਹ ਇੱਕ ਪੰਜਾਬ ਦਾ ਧਰਤੀ ਹੈ ਜਿੱਥੇ ਬਹੁਤ ਸ਼ਾਂਤ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਨਾਲ ਹੀ ਅਸੀਂ ਰਿਪਰੈਜ਼ੈਂਟ ਕਰਨੇ ਆ ਖਾਲਸਾ ਰਾਜ ਨੂੰ। ਖਾਲਸਾ ਰਾਜ ਦੇ ਵਿੱਚ ਧੀਆਂ ਦਾ ਬਹੁਤ ਸਤਿਕਾਰ ਕੀਤਾ ਜਾਂਦਾ ਸੀ ਤੇ ਅਸੀਂ ਉਹਨਾਂ ਧੀਆਂ ਦੀ ਰਾਖੀ ਲਈ ਅੱਜ ਖੜੇ ਆ। ਮੇਰੀ ਇੱਕ ਵੈਨ ਵਾਲੇ ਵੀਰ ਨਾਲ ਗੱਲ ਹੋਈ ਹੈ। ਮੇਰਾ ਵੀਰ ਕਹਿੰਦਾ ਵੀ ਦੋ ਤਿੰਨ ਦਿਨ ਤੋਂ ਸਾਨੂੰ ਕੁਝ ਅਹ, ਗੁੰਡੇ ਅਨਸਰ ਬੜਾ ਤੰਗ ਕਰ ਰਹੇ ਨੇ। ਅੱਜ ਉਹ ਵੀਰ ਨੂੰ ਅਸੀਂ ਨੰਬਰ ਵੀ ਦੇ ਆਏ ਆ। ਤੇ ਦੂਜੀ ਗੱਲ ਹੈ ਵੀ ਗੁੰਡੇ ਅਨਸਰਾਂ ਨੂੰ ਸਾਡੀ ਇੱਕ ਚੇਤਾਵਨੀ ਹੈ ਵੀ ਇਹ ਏਰੀਆ ਛੱਡ ਦਿਓ, ਸਾਡੀਆਂ ਧੀਆਂ ਦਾ ਏਰੀਆ ਹੈ। ਜੇ ਤੁਸੀਂ ਨਾ ਛੱਡਿਆ ਤੇ ਫਿਰ ਡਾਂਗ ਨਾ ਛਡਾਵਾਂਗੇ। ਬਾਕੀ ਬਹੁਤ ਖੁਸ਼ੀ ਅੱਜ ਵੀ ਪ੍ਰਸ਼ਾਸਨ ਪੂਰਾ ਸਹਿਯੋਗ ਦੇ ਰਿਹਾ ਹੈ। ਇਸੇ ਤਰ੍ਹਾਂ ਹੀ ਬਾਕੀ ਸਮਾਜ ਸੇਵਾ ਸੰਸਥਾਵਾਂ ਨੂੰ, ਜਿਹੜੇ ਵੀ ਮੇਰੇ ਵੀਰ ਸੇਵਾ ਕਰਨੇ ਚਾਹੁੰਦੇ ਨੇ, ਉਹਨਾਂ ਨੂੰ ਇੱਕ ਬੇਨਤੀ ਹੈ ਵੀ ਆਪਾਂ ਇਸ ਪੰਜਾਬ ਦੀ ਧਰਤੀ ਨੂੰ, ਇਹਨਾਂ ਧੀਆਂ ਨੂੰ, ਧੀਆਂ ਦੀ ਰਾਖੀ ਲਈ ਅੱਗੇ ਆਈਏ ਤੇ ਇਹ ਪਰਿਵਾਰ ਆਪਣੇ ਪਰਿਵਾਰ ਸੰਭਾਲੀਏ। ਸਭ ਤੋਂ ਵੱਡੀ ਸਮਾਜ ਸੇਵਾ ਹੈ ਵੀ ਇਹ ਧੀਆਂ ਸੇਫ ਸਾਡੇ ਘਰਾਂ 'ਚ ਪਹੁੰਚ ਜਾਣ। ਬਸ ਇਹੀ ਮੇਰੀ ਅਪੀਲ ਹੈ ਸਾਰੇ jalalabad ਵਾਸੀਆਂ ਨੂੰ, ਆਓ ਰਲ ਮਿਲ ਕਰਕੇ ਆਪਾਂ ਇੱਕ ਸੋਹਣੇ ਪੰਜਾਬ ਦੀ ਸਿਰਜਣਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਤੁਸੀਂ ਅੱਜ ਸੀਨੀਅਰ ਸੈਕੰਡਰੀ ਕੰਨਿਆ ਸਕੂਲ ਪਹੁੰਚੇ ਹੋ, ਜੋ ਕਿ ਇੱਥੇ ਅਵਾਰਾ ਮੁੰਡਿਆਂ ਵੱਲੋਂ ਘੁੰਮਿਆ ਜਾਂਦਾ ਹੈ, ਤੇ ਤੁਹਾਨੂੰ ਅੱਜ ਇੱਥੇ ਕਿਸ ਵੱਲੋਂ ਸ਼ਿਕਾਇਤ ਗਈ ਸੀ, ਜੋ ਕਿ ਵੈਨਾਂ ਵਾਲੇ ਵੀ ਕਹਿ ਰਹੇ ਹਨ ਬਹੁਤ ਪਰੇਸ਼ਾਨੀਆਂ ਆ ਰਹੀਆਂ ਹਨ?
ਬਿਲਕੁਲ ਜੀ, ਕੱਲ ਵੀ ਸਾਡੇ ਇੱਕ ਸਾਰੇ ਸਮਾਜ ਸੇਵੀ ਵੀਰਾਂ ਦੇ ਨਾਲ ਇੱਕ ਮੀਟਿੰਗ ਹੋਈ ਸੀ, ਜਿਹਦੇ ਵਿੱਚ ਕਿਹਾ ਸੀ ਸੀ ਵੀ ਆਪਣਾ jalalabad ਦੇ ਇਲਾਕੇ ਦੇ ਵਿੱਚ ਜੋ ਵੀ ਸਕੂਲ ਆ ਜਾਂ ਕਿਤੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ, ਸਾਰੇ ਭੈਣ ਭਰਾ ਰਲ ਮਿਲ ਕੇ ਆਪਾਂ ਇਹਨੂੰ ਨਜਿੱਠੀਏ, ਕਿਉਂਕਿ ਕਈ ਵਿਚਾਰੀਆਂ ਬੱਚੀਆਂ ਜਿਹੜੀਆਂ ਉਹ ਬਾਹਰੋਂ ਪਿੰਡਾਂ ਤੋਂ ਆਉਂਦੀਆਂ ਵਾ, ਠੀਕ ਹੈ, ਉਹਨਾਂ ਦਾ ਮਾਂ ਪਿਓ ਜੋ ਵਿਚਾਰਾ ਨਾਲ ਨਹੀਂ ਆ ਸਕਦਾ। ਚੱਲ ਸਮਾਜ ਦੇ ਵਿੱਚ ਚੰਦ ਵੀਰ ਹੁੰਦੇ ਨੇ ਜਿਨ੍ਹਾਂ ਭਰਾ ਭਰਾਵਾਂ ਦੇ ਸਹਿਯੋਗ ਨਾਲ ਆਪਾਂ ਇੱਕ ਦੂਜੇ ਵੀਰਾਂ ਦੀ ਮਦਦ ਕਰ ਸਕਦੇ ਹਾਂ, ਭੈਣ ਭਰਾ ਦੀ ਮਦਦ ਕਰ ਸਕਦੇ ਹਾਂ।
ਵੈਨ ਵਾਲੇ ਨਾਲ ਗੱਲ ਕੀਤੀ ਗਈ, ਵੈਨ ਵਾਲਾ ਬਹੁਤ ਪਰੇਸ਼ਾਨ ਸੀ। ਵੈਨ ਵਾਲਾ ਕਹਿੰਦਾ ਸਾਡੀ ਵੈਨ ਰੋਕ ਲੈਂਦੇ ਆ। ਵੈਨ ਰੋਕਣ ਤੋਂ ਬਾਅਦ ਮੁੰਡੇ ਸ਼ਰਾਰਤੀ ਅਨਸਰ ਜਿਹੜੇ ਹੁੰਦੇ ਆ, ਆਹ ਵੇਖਿਓ ਇਹ ਮੁੰਡਾ ਵੇਖੀ ਕੌਣ, ਸ਼ਰਾਰਤੀ ਅਨਸਰ ਹੁੰਦੇ ਆ ਜਿਹੜੇ, ਉਹ ਹਰਕਤਾਂ ਕਰਦੇ ਨੇ। ਹੁਣ ਕਿੱਡੀ ਵੱਡੀ ਘਟਨਾ ਥੋੜੇ ਦਿਨਾਂ ਦੇ ਵਿੱਚ ਇੱਥੇ ਆਪਣੇ ਇੱਕ ਜਲੰਧਰ ਵਾਪਰੀ ਹੈ, ਬਹੁਤ ਮੰਦਭਾਗੀ ਘਟਨਾ ਹੋਈ ਹੈ ਬੱਚੀ ਨਾਲ ਜੋ ਹੋਇਆ ਨਾ। ਚਲੋ ਸਾਨੂੰ ਆਪਦੇ ਇਲਾਕੇ ਦੇ ਵਿੱਚ ਜਿੰਨੇ ਕੁ ਜੋਗੇ ਅਸੀਂ ਆਪਦਾ ਆਪਦਾ ਧਿਆਨ ਰੱਖ ਸਕਦੇ ਹਾਂ। ਆਪਦੀ ਸਾਡੀ ਟੀਮ ਸਮੁੱਚੀ ਸਾਰੀ ਟੀਮ ਸਾਡੀ ਆਈ ਬੈਠੀ ਹੈ। ਕੋਈ ਵੀ ਸ਼ਰਾਰਤੀ ਅਨਸਰ ਕਿਸੇ ਤਰ੍ਹਾਂ ਦੀ ਵੀ ਕੋਈ ਹਰਕਤ ਕਰੇਗਾ, ਪੁਲਿਸ ਪ੍ਰਸ਼ਾਸਨ ਸਾਡੇ ਨਾਲ ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਜਿਹੜਾ ਉਹ ਜਿਹੜਾ ਕਾਰਜ ਕਰ ਰਿਹਾ, ਨਾਲ ਸਾਡੇ ਉਹ ਵੀ ਬੜੀ ਸਪੋਰਟ ਕਰ ਰਿਹਾ, ਕਿਉਂਕਿ ਪੁਲਿਸ ਪ੍ਰਸ਼ਾਸਨ ਕੋਲੇ ਆਪਦੀ ਸਮੁੱਚੀ ਟੀਮ ਨਾ ਹੋਣ ਕਰਕੇ, ਚੰਗੇ ਨਾ ਹੋਰ ਉਹਨਾਂ ਕੋਲੇ ਮੁਲਾਜ਼ਮ ਨਾ ਹੋਣ ਕਰਕੇ ਉਹਨਾਂ ਨੇ ਸਾਡੇ ਨਾਲ ਤਾਲਮੇਲ ਕੀਤਾ ਵੀ ਚਲੋ ਝੱਟ ਤੁਸੀਂ ਕੋਈ ਪੰਦਰਾਂ ਮਿੰਟ ਲਵਾ ਦਿਆ ਕਰੋ। ਅਸੀਂ ਤਾਂ ਹੋਰ ਵੀ ਸੱਜਣਾ ਨੂੰ ਕਵਾਂਗੇ ਜਿਹੜੇ ਵੀਰ ਸਮਾਜ ਦੇ ਵਿੱਚ ਚਾਹੁੰਦੇ ਆ ਵੀ ਆਪਾਂ ਇੱਕ ਚੰਗਾ ਨਾਮ, ਚੰਗੇ ਕੰਮ ਕਰ ਲਈਏ। ਜਿਹੜੇ ਚੰਗੇ ਕੰਮ ਹੁੰਦੇ ਉਹ ਇਸੇ ਤਰ੍ਹਾਂ ਦੇ ਹੁੰਦੇ ਆ ਵੀ ਤੁਸੀਂ ਕੀ ਕਰ ਸਕਦੇ ਹੋ ਲੋਕਾਂ ਵਾਸਤੇ, ਕੀ ਕਰ ਸਕਦੇ ਹੋ ਪਬਲਿਕ ਵਾਸਤੇ, ਤੁਸੀਂ ਕੀ ਕਰ ਸਕਦੇ ਹੋ ਪਬਲਿਕ ਵਾਸਤੇ। ਤੁਸੀਂ ਬੱਚੇ ਵੇਖੋ ਨਿਕਲੇ ਆ, ਹੁਣ ਇੱਥੋਂ ਮੋਟਰਸਾਈਕਲ ਆਉਂਦੇ ਆ, ਕੋਈ ਧੀ ਭੈਣ ਨੂੰ ਕੋਈ ਐਵੇਂ ਧੱਕਾ ਮਾਰ ਦਿੰਦਾ, ਕੋਈ ਬੱਚਿਆਂ ਨਾਲ ਕੋਈ ਸ਼ਰਾਰਤ ਕਰ ਦਿੰਦਾ। ਇੱਥੇ ਇੱਕ ਬੱਚੇ ਦਾ ਮਾਂ ਪਿਓ ਖੜਾ ਸੀ, ਉਹ ਵੀ ਕਹਿੰਦਾ ਅਸੀਂ ਲੈਣ ਆਉਣੇ ਆ ਤਾਂ ਅਸੀਂ ਬੜੇ ਪਰੇਸ਼ਾਨ ਆ। ਬੱਚੇ ਦੇ ਜਿਹੜੇ ਮਾਂ ਪਿਓ ਉਹ ਆਪ ਆਣ ਕੇ ਮੂੰਹੋਂ ਕਹਿੰਦੇ ਅਸੀਂ ਬੜੇ ਪਰੇਸ਼ਾਨ ਆ। ਤੇ ਚਲੋ ਪ੍ਰਸ਼ਾਸਨ ਨਾਲ ਸਾਡੀ ਵੀ ਗੱਲਬਾਤ ਚੱਲ ਰਹੀ ਹੈ, ਜਿੰਨਾ ਕੁ ਹੋਇਆ ਮਾਹੌਲ ਠੀਕ ਰੱਖਾਂਗੇ। ਪਰ ਜਿਹੜੇ ਵੀਰ ਸਾਡੇ ਲੋਕਲ ਸਮਾਜ ਸੇਵੀ ਸੰਸਥਾਵਾਂ ਨੇ, ਸਮਾਜ ਸੇਵੀ ਵੀਰੇ ਨੇ, ਹੋਰ ਸੱਜਣ ਨੇ ਜਿਹੜੇ ਆਪਦਾ ਕਹਿੰਦੇ ਆ ਵੀ ਆਪਾਂ ਸ਼ਹਿਰ ਵਾਸੀਆਂ ਦੇ ਨਾਲ ਖੜਨਾ, ਤੇ ਜਿਵੇਂ ਜਿਵੇਂ ਤੁਹਾਡੇ ਕੋਲੇ ਪੰਜ ਇਹ ਪੰਜ ਸੱਤ ਮਿੰਟ ਦੀ ਗੇਮ ਹੁੰਦੀ ਆ, ਨਾ ਟ੍ਰੈਫਿਕ ਲੱਗੇਗਾ, ਨਾ ਕਿਸੇ ਨੂੰ ਕੋਈ ਸਮੱਸਿਆ ਆਏਗੀ, ਨਾ ਸ਼ਰਾਰਤੀ ਅਨਸਰ ਆਏ। ਇੱਕ ਦੋ ਦਿਨ, ਚਾਰ ਦਿਨ, ਹਫਤਾ, ਦਸ ਦਿਨ, ਮਹੀਨੇ ਉਹਨਾਂ ਨੂੰ ਪਤਾ ਲੱਗ ਜਾਣਾ, ਖੜਨ ਲੱਗ ਪਏ, ਉਹ ਆਉਣੋਂ ਹਟ ਜਾਣਗੇ।
ਵਾਸਤੇ ਇੱਥੇ ਆਉਂਦੇ। ਇਸ ਕਰਕੇ ਤਕਰੀਬਨ ਵਿੱਚੋਂ ਚਾਰ ਪੰਜ ਦਿਨ ਦੀ ਜਿਹੜੀ ਡਿਊਟੀ ਹੈ, ਇਹ ਅਨੰਦਪੁਰ ਸਾਹਿਬ ਪੈਣ ਕਰਕੇ ਸਟਾਫ ਜਿਹੜਾ ਸਾਰਾ ਸੀ ਉਹ ਅਨੰਦਪੁਰ ਸਾਹਿਬ ਡਿਊਟੀ ਚਲ ਗਏ ਸੀ। ਉਹਦੇ ਕਰਕੇ ਵਿੱਚੋਂ ਪੰਜ ਚਾਰ ਦਿਨ ਇਸ ਗੱਲ ਦਾ ਡਿਲੇ ਪੈ ਗਿਆ ਕਿ ਅਸੀਂ ਨਹੀਂ ਆ ਸਕੇ, ਕਿਉਂਕਿ ਜਿਹੜਾ ਸਟਾਫ ਹੈ ਸਾਰਾ ਜਿਹੜਾ ਅਨੰਦਪੁਰ ਸਾਹਿਬ ਡਿਊਟੀ ਗਿਆ ਸੀ। ਨਹੀਂ ਤਾਂ ਤਕਰੀਬਨ ਅਸੀਂ ਇੱਥੇ ਜਿਹੜਾ ਛੁੱਟੀ ਹੋਣ ਦੇ ਟਾਈਮ ਜਾਂ ਸਕੂਲ ਲੱਗਣ ਦੇ ਟਾਈਮ ਇੱਥੇ ਹੀ ਆਪਦੇ ਸਟਾਫ ਨੂੰ ਲੈ ਕੇ ਹਾਜ਼ਰ ਹੁੰਦੇ ਆ ਕਿ ਕਿਸੇ ਤਰ੍ਹਾਂ ਦੀ ਕੋਈ ਇੱਦਾਂ ਦੀ ਗੱਲ ਨਾ ਹੋਵੇ ਕਿ ਬੱਚਿਆਂ ਨੂੰ ਪਰੇਸ਼ਾਨੀ ਆਵੇ। ਤੇ ਅਸੀਂ ਜਿਹੜੇ ਸਤਨਾਮ ਥਿੰਦ ਸਮਾਜ ਸੇਵੀ ਨੇ ਉਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਨਾਲ ਸਾਡਾ ਸਾਥ ਦਿੱਤਾ, ਕਿਉਂਕਿ ਸਟਾਫ ਦੀ ਘਾਟ ਹੋਣ ਕਰਕੇ ਨਾ, ਕਿਉਂਕਿ ਇਹਨਾਂ ਨੂੰ ਕਵਰ ਕਰਨਾ ਜਿਹੜਾ ਬਹੁਤ ਮੁਸ਼ਕਲ ਸੀ। ਜਿਹੜੇ ਲੜਕੇ ਨੇ ਜਿਹੜੇ ਅਵਾਰਾਗਰਦੀ ਕਰਨ ਵਾਲੇ ਤੇ ਹੁੱਲੜਬਾਜ਼ੀ ਕਰਨ ਵਾਲੇ, ਉਹ ਸਾਨੂੰ ਦੇਖ ਕੇ ਪਿੱਛੋਂ ਹੀ ਮੁੜ ਜਾਂਦੇ ਆ।
ਤੇ ਇਸ ਕਰਕੇ ਜਦੋਂ ਹੁਣ ਅਸੀਂ ਅਲੱਗ-ਅਲੱਗ ਖੜੇ ਆ ਤੇ ਹੁਣ ਉਹਨਾਂ ਨੂੰ ਪਤਾ ਲੱਗ ਜਾਣਾ। ਅੱਜ ਤੁਸੀਂ ਦੇਖਿਆ ਹੀ ਹੋਣਾ ਵੀ ਕੋਈ ਵੀ ਇੱਦਾਂ ਦਾ ਹੁੱਲੜਬਾਜ਼ੀ ਕਰਨ ਵਾਲਾ ਜਾਂ ਇੱਦਾਂ ਦੀ ਅਵਾਰਾਗਰਦੀ ਕਰਨ ਵਾਲਾ ਕੋਈ ਵੀ ਲੜਕਾ ਇੱਥੇ ਨਹੀਂ ਹੈ।
ਇੱਕ ਵੈਨ ਵਾਲੇ ਵੱਲੋਂ ਇਹ ਕਿਹਾ ਗਿਆ ਡਰਾਈਵਰਾਂ ਵੱਲੋਂ ਵੀ ਉਹ ਕਹਿੰਦੇ ਜਦੋਂ ਇੱਥੇ ਧੁ- ਝੁੰਡ ਮੁੰਡਿਆਂ ਦਾ ਬਣਿਆ ਹੁੰਦਾ, ਜਦੋਂ ਅਸੀਂ ਰੋਕਦੇ ਹਾਂ ਇੱਥੋਂ ਤੱਕ ਚਲੇ ਜਾਂਦੇ ਨੇ, ਸਾਨੂੰ ਗੱਡੀਆਂ ਰਾਹ 'ਚ ਰੋਕ ਕੇ ਬੜਾ ਪਰੇਸ਼ਾਨ ਕਰਦੇ ਨੇ।
ਹੁਣ ਗੱਲ ਇਹ ਨਾ ਜੀ, ਜਿਹੜੀਆਂ ਇੱਥੋਂ ਗੱਡੀਆਂ ਚਲੀਆਂ ਜਾਂਦੀਆਂ ਨੇ ਜਾਂ ਰਸਤੇ ਦੇ ਵਿੱਚ ਕਰਦੇ ਆ ਇੱਦਾਂ ਦਾ, ਤੇ ਜਿਸ ਤਰ੍ਹਾਂ ਆਪਣੇ ਸਤਨਾਮ ਸਿੰਘ ਜੀ ਸਮਾਜ ਸੇਵੀ ਵਾਲੇ ਸੇਵਾ ਵਾਲੇ ਹੈਗੇ ਆ, ਉਹਨਾਂ ਕੋਲੇ ਸ਼ਿਕਾਇਤ ਪਹੁੰਚੀ ਸੀ ਤਾਂ ਹੀ ਉਹ ਅੱਜ ਇੱਥੇ ਪਹੁੰਚੇ ਆ। ਪਰ ਇਹ ਜਿਹੜਾ ਵੈਨਾਂ ਵਾਲਿਆਂ ਨੂੰ ਰਸਤੇ 'ਚ ਰੋਕਦੇ ਆ, ਜਾਂ ਤਾਂ ਉਹਨਾਂ ਦੇ ਕੋਈ ਵਹੀਕਲ ਦਾ ਨੰਬਰ ਨੋਟ ਕੀਤਾ ਜਾਵੇ ਜਾਂ ਉਹਨਾਂ ਦੀ ਕੋਈ ਫੋਟੋ ਖਿੱਚੀ ਜਾਵੇ ਜਿਹਦੇ ਤੋਂ ਆਪਾਂ ਨੂੰ ਪਤਾ ਲੱਗ ਸਕੇ ਵੀ ਇਹ ਜਿਹੜੇ ਲੜਕੇ ਨੇ ਉਹ ਕਿਹੜੇ ਪਿੰਡ ਦੇ ਨੇ ਜਾਂ ਜਿਹੜਾ ਵਹੀਕਲ ਹੈ ਉਹ ਕਿਹਦਾ ਹੈ, ਫਿਰ ਹੀ ਆਪਾਂ ਹੱਲ ਕਰ ਸਕਦੇ ਹਾਂ।
ਇੱਕ ਇਹ ਵੇਖਣ ਨੂੰ ਜਦੋਂ ਵੀ ਇੱਕ ਕੱਲ ਭਵਨ ਦੇ ਵਿੱਚ ਇਕੱਠ ਹੋਇਆ ਸੀ, ਉਹ ਕਹਿੰਦੇ ਜਦੋਂ ਅਸੀਂ ਫੋਨ ਕਰਦੇ ਹਾਂ ਇੱਕੋ ਪ੍ਰਸ਼ਾਸਨ ਗੱਲ ਕਰਦਾ, ਸਟਾਫ ਘੱਟ ਹੈ, ਸਟਾਫ ਘੱਟ ਹੈ, ਸਟਾਫ ਘੱਟ ਹੈ।
ਸਟਾਫ ਦਾ ਸਰ ਪਤਾ ਹੀ ਹੈ ਤੁਹਾਨੂੰ ਕਿ ਸਟਾਫ ਜਿਹੜਾ ਜਿਸ ਤਰ੍ਹਾਂ ਆਪਾਂ ਮੰਨ ਲਓ ਟ੍ਰੈਫਿਕ ਸਟਾਫ ਦੇ ਵਿੱਚ ਜਿੱਥੇ ਤਾਂ ਅਸੀਂ ਮੰਨ ਲਓ ਪੰਦਰਾਂ ਬੰਦੇ ਹੁੰਦੇ ਸੀ, ਅੱਜ ਅਸੀਂ ਚਾਰ ਬੰਦੇ ਹਾਂ ਜੀ। ਇੱਕ ਮੈਂ ਆ ਜੀ, ਇੱਕ ਮੇਰੇ ਨਾਲ ਥਾਣੇਦਾਰ ਸਾਹਿਬ ਨੇ, ਦੋ ਮੇਰੇ ਨਾਲ ਲੇਡੀਜ਼ ਨੇ, ਕਿਉਂਕਿ ਸਕੂਲ ਦਾ ਟਾਈਮ ਜਦੋਂ ਛੁੱਟੀ ਟਾਈਮ ਹੁੰਦਾ ਹੈ, ਬਾਹਮਣੀ ਚੁੰਗੀ ਵੀ ਬਹੁਤ ਰਸ਼ ਪੈਂਦਾ ਹੈ, ਇਸ ਕਰਕੇ ਸਾਨੂੰ ਉੱਧਰ ਵੀ ਜਿਹੜਾ ਹੈ ਨਾ ਇੱਕ ਸਟਾਫ ਮੈਂਬਰ ਲਾਉਣਾ ਜਿਹੜਾ ਜ਼ਰੂਰੀ ਬਣ ਜਾਂਦਾ ਹੈ।
ਨਹੀਂ, ਇਹ ਕਹਿਣੇ ਚਾਹੁੰਦੇ ਜਦੋਂ ਥਾਣੇ ਵੀ ਅਸੀਂ ਫੋਨ ਕਰਦੇ ਹਾਂ, ਚੋਰ ਕੋਈ ਫੜ ਲੈਂਦੇ ਹਾਂ ਜਾਂ ਕੋਈ ਵੀ ਹੁੰਦਾ ਵੀ ਥਾਣੇ 'ਚ ਵੀ ਇਹੋ ਹੀ ਇੱਕ ਗੱਲ ਕਹੀ ਜਾਂਦੀ ਵੀ ਫੋਰਸ ਬੜੀ ਘੱਟ ਹੈ।
ਚਲੋ ਜੀ, ਮੈਂ ਗੱਲ ਹੈ ਨਾ ਜੀ, ਅੱਜ ਕੱਲ੍ਹ ਰਿਟਾਇਰਮੈਂਟ ਬਹੁਤ ਜ਼ਿਆਦਾ ਹੋ ਰਹੀ ਹੈ ਜੀ। ਰਿਟਾਇਰਮੈਂਟ ਹੋਣ ਦੇ ਨਾਲ ਨਾਲ ਨਾ ਜਿਹੜੀ ਫੋਰਸ ਹੈ, ਫੋਰਸ ਦੀ ਕਮੀ ਤਾਂ ਜ਼ਰੂਰ ਆ ਰਹੀ ਹੈ।
ਤੋ ਅਸੀਂ ਇਹ ਪ੍ਰਸ਼ਾਸਨ ਨੂੰ ਅਸੀਂ ਵੀ ਮੰਗ ਕਰਦੇ ਹਾਂ ਮੀਡੀਆ ਵਾਲੇ ਵੀ ਜਿਹੜੀ ਇਹ ਵੱਧ ਤੋਂ ਵੱਧ ਜਿਹੜੀ ਥਾਣਿਆਂ ਦੇ ਵਿੱਚ ਜਿਹੜੀ ਇਹ ਫੋਰਸ ਵਧਾਈ ਜਾਵੇ, ਜਿਹੜੀ ਕਿ ਇੱਥੇ ਰਿਟਾਇਰਮੈਂਟ ਜਿਹੜੀ ਇਸ ਸਾਲ ਦੇ ਵਿੱਚ ਬਹੁਤ ਨੇ।